ਬਠਿੰਡਾ ਦੇ ਊਧਮ ਸਿੰਘ ਨਗਰ ਵਿੱਚ ਦੇਰ ਰਾਤ ਆਤਿਸ਼ਬਾਜ਼ੀ ਕਾਰਨ ਫਰਨੀਚਰ ਫੈਕਟਰੀ ਨੂੰ ਭਿਆਨਕ ਅੱਗ ਲੱਗ ਗਈ। ਰਿਹਾਇਸ਼ੀ ਇਲਾਕੇ ਵਿੱਚ ਬਣੀ ਇਸ ਫਰਨੀਚਰ ਫੈਕਟਰੀ ਨੂੰ ਲੱਗੀ ਅੱਗ ਦੀਆਂ ਲਪਟਾਂ ਦੂਰ-ਦੂਰ ਤੋਂ ਦਿਖਾਈ ਦੇ ਰਹੀਆਂ ਸਨ। ਘਟਨਾ ਦਾ ਪਤਾ ਚੱਲਦੇ ਹੀ ਫਾਇਰ ਬ੍ਰਿਗੇਡ ਅਤੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਫੈਕਟਰੀ ਦੇ ਆਲੇ-ਦੁਆਲੇ ਘਰਾਂ ਨੂੰ ਖਾਲੀ ਕਰਵਾਇਆ ਗਿਆ। ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ।
ਮੇਰਾ ਨਾਮ ਮਦਨ ਲਾਲ ਸ਼ਰਮਾ ਜੀ।
ਕਿਹੜਾ ਏਰੀਆ ਇਹ?
ਹਾਂਜੀ, ਇਹ ਊਧਮ ਸਿੰਘ ਨਗਰ, ਗਲੀ ਨੰਬਰ ਸਤਾਰਾਂ।
ਕਾਹਦੀ ਫੈਕਟਰੀ ਹੈ?
ਸਾਡੀ ਫਰਨੀਚਰ ਦੀ ਵਰਕਸ਼ਾਪ ਹੈ ਜੀ ਇਹ।
ਅੱਛਾ।
ਇੱਥੇ ਬੈੱਡ ਅਲਮਾਰੀਆਂ ਬਣਾਉਣੇ ਆ।
ਅੱਛਾ, ਫਿਰ ਕੀ ਹੋਇਆ?
ਸੋਫੇ ਵਗੈਰਾ। ਤੇ ਅਚਾਨਕ ਪਤਾ ਨਹੀਂ ਹੈ, ਹਮ ਤਾਂ ਘਰੇ ਗਏ ਆ ਜੀ, ਸਾਰੇ ਬੰਦਿਆਂ ਛੁੱਟੀ ਕੀਤੀ ਹੈ, ਦੀਵਾਲੀ ਮਨਾਈ ਅੱਜ।
ਅੱਛਾ।
ਤੇ ਅਚਾਨਕ ਘਰੋਂ ਗਿਆ ਨੂੰ ਫੋਨ ਆਇਆ ਵੀ ਅੱਗ ਲੱਗ ਗਈ। ਰੱਬ ਜਾਣੇ ਜੀ ਹੁਣ ਕੀ ਹੋਇਆ, ਇਹਨੂੰ ਕੱਲ੍ਹ ਨੂੰ ਪਤਾ ਲੱਗੂਗਾ ਜੀ।
ਲੇਬਰ ਵੀ ਰਹਿੰਦੀ ਇੱਥੇ?
ਲੇਬਰ ਰਹਿੰਦੇ ਜੀ ਵਿੱਚ ਛੇ ਬੰਦੇ ਤਾਂ ਇੱਕ ਰਹਿੰਦੇ ਆ ਜੀ, ਇੱਕ ਪਰਿਵਾਰ ਰਹਿੰਦਾ ਵਿੱਚ।
ਲੇਬਰ ਵਾਲੇ ਸੀ ਸਾਰੇ?
ਸਾਰੇ ਲੇਬਰ ਵਾਲੇ ਸਹੀ ਸਲਾਮਤ ਆ ਜੀ, ਸਹੀ ਹੈ।
ਕਿੰਨਾ ਕੁ ਨੁਕਸਾਨ ਮੰਨਦੇ ਹੋ, ਕਿੰਨਾ ਕੁ ਨੁਕਸਾਨ?
ਨੁਕਸਾਨ ਕਾਫੀ ਹੋ ਗਿਆ ਜੀ, ਨੁਕਸਾਨ ਦਾ ਨਹੀਂ ਕੋਈ ਹਿਸਾਬ ਲੱਗ ਸਕਦੇ। ਮੈਂ ਤਾਂ ਮੈਨੂੰ ਦੋ ਦਿਨ ਨਹੀਂ ਹੋਏ ਗੱਡੀਆਂ ਦੀਆਂ ਮਾਲ ਮਾਲ ਲਗਾ ਕੇ ਰੱਖੇ ਨੂੰ ਦੀਵਾਲੀ ਕਰਕੇ।
ਕਿੰਨਾ ਕੁ ਮਾਲ ਮੰਗਾਇਆ ਸੀਗਾ?
ਮਾਲ ਬਹੁਤ ਮੰਗਾਇਆ ਸੀਗਾ ਜੀ, ਤਿੰਨ ਚਾਰ ਟਰੱਕ ਤਾਂ ਮੈਂ ਮਾਲ ਸਾਗਵਾਨ ਲੱਕੜ ਦੇ ਮੰਗਾ ਰੱਖਿਆ ਜੀ।
ਨਾਲ ਫਰਨੀਚਰ ਫੈਕਟਰੀ ਆ ਆਪਣੇ ਰਿਹਾਇਸ਼ੀ ਏਰੀਏ ਦੇ ਵਿੱਚ, ਤਾਂ ਇਹਦੇ ਕਰਕੇ ਇੱਥੇ ਅੱਗ ਲੱਗ ਗਈ। ਸਾਰਾ ਸਾਡਾ ਨਕ- ਮਕਾਨ ਦਾ ਸਾਰਾ ਨੁਕਸਾਨ ਹੋ ਗਿਆ, ਸਮਾਨ ਬਾਹਰ ਕੱਢੀ ਬੈਠੇ ਆ। ਸੋ ਛੋਟੇ ਛੋਟੇ ਬੱਚੇ ਆ ਵੀ ਕੱਲ੍ਹ ਨੂੰ ਕੋਈ ਵੱਡੀ ਵਾਰਦਾਤ ਹੋ ਸਕਦੀ ਹੈ। ਤਾਂ ਨੁਕਸਾਨ ਜੀ ਸਾਰੀਆਂ ਕੰਧਾਂ ਪਾਟੀਆਂ, ਛੱਤਾਂ ਪਾਟੀਆਂ ਜੀ ਸਾਡੀਆਂ ਅੱਗ ਦੇ ਨਾਲ।
ਕਿਸ ਤਰ੍ਹਾਂ ਦਾ ਹੋਇਆ ਨੁਕਸਾਨ?
ਮੇਰਾ ਨਾਮ ਹੈ ਜੀ ਹਰਪ੍ਰੀਤ ਸਿੰਘ, ਸਬ ਫਾਇਰ ਅਫਸਰ। ਤੇ ਸਾਨੂੰ ਜਿਵੇਂ ਹੀ ਸੂਚਨਾ ਮਿਲੀ ਕਿ ਊਧਮ ਸਿੰਘ ਨਗਰ ਦੇ ਵਿੱਚ ਗਲੀ ਨੰਬਰ ਸਤਾਰਾਂ ਦੇ ਵਿੱਚ ਇੱਕ ਪਲਾਈ ਫੈਕਟਰੀ, ਜਿੱਥੇ ਕਿ ਬੈੱਡ ਵਗੈਰਾ ਵੀ ਬਣਦੇ ਨੇ, ਉੱਥੇ ਅੱਗ ਲੱਗੀ ਹੈ, ਤੇ ਨਾਲ ਦੀ ਨਾਲ ਉਸੇ ਟਾਈਮ ਅਸੀਂ out out of station we fire tender ਲਗਾ ਰੱਖੀ ਸੀ, ਇੱਕ ਉਹਨਾਂ ਨੂੰ ਰਵਾਨਾ ਕੀਤਾ। ਨਾਲ ਦੀ ਨਾਲ ਅਸੀਂ ਜਿਹੜਾ ਨਵਾਂ ਸਾਨੂੰ ਗੌਰਮੈਂਟ ਵੱਲੋਂ ਬਾਊਜ਼ਰ ਮਿਲਿਆ, ਜਿਹਦਾ ਕਿ ਚੌਦਾਂ ਚੌਦਾਂ ਹਜ਼ਾਰ ਲੀਟਰ ਕਪੈਸਿਟੀ ਹੈ, ਉਹ ਵੀ ਸ- ਅ, ਨਾਲ ਦੀ ਨਾਲ ਭੇਜਤਾ। ਇੱਕ ਆਪਦੀ ਫਾਇਰ ਟੈਂਡਰ ਹੋਰ ਅਤੇ ਉਸ ਦੇ ਨਾਲ ਹੀ ਮੈਂ ਕਿਊ ਆਰ ਵੀ ਤੇ ਵੀ ਇੱਥੇ ਮੌਜੂਦ ਹਾਂ ਜੀ। ਇਸ time situation under of control ਹੈ ਜੀ।